ਬੀਤੇ ਦਿਨ ਪਟਿਆਲਾ ਦੇ ਪ੍ਰਾਚੀਨ ਸ਼੍ਰੀ ਕਾਲੀ ਮਾਤਾ ਮੰਦਰ ਦੇ ਬਾਹਰ ਕਾਰਪੋਰੇਸ਼ਨ ਤੇ ਪੁਲਿਸ ਪ੍ਰਸ਼ਾਸਨ ਵੱਲੋਂ ਪ੍ਰਸ਼ਾਦ ਦੀਆਂ ਰੇੜੀਆਂ ਫੜੀਆਂ ਲਗਾਉਣ ਵਾਲਿਆਂ ਦੀਆਂ ਰੇੜੀਆਂ ਫੜੀਆਂ ਚੁਕਵਾ ਦਿੱਤੀਆਂ ਗਈਆਂ ਸੀ। ਰੇੜੀ ਫੜੀਆਂ ਲਗਾਉਣ ਨੂੰ ਲੈ ਕੇ ਦੁਕਾਨਦਾਰਾਂ ਦੇ ਵਿੱਚ ਆਪਸ ਵਿੱਚ ਤੂੰ ਤੂੰ ਮੈਂ ਮੈਂ ਹੋ ਗਈ। ਇਹ ਲਾਈਵ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਮੀਡੀਆ ਨਾਲ ਗੱਲਬਾਤ ਕਰਦੇ ਹੋਏ ਦੁਕਾਨਦਾਰਾਂ ਨੇ ਕੀ ਕਿਹਾ, ਤੁਸੀਂ ਵੀ ਸੁਣੋ।
ਇਹ ਗੱਲ ਨਹੀਂ ਮੇਰੀ ਸਮਝਿਆ, ਫਿਰ ਧਰਨਾ ਵੀ ਲੱਗੂਗਾ, ਫਿਰ ਜਾਨੀ ਮਾਨੀ ਦਾ ਜੋ ਨੁਕਸਾਨ ਹੋਏਗਾ ਉਸ ਦਾ ਜ਼ਿੰਮੇਵਾਰ ਕਾਰਪੋਰੇਸ਼ਨ ਤੇ ਮੈਂਬਰ ਹੋਏਗੇ।
ਤੁਸੀਂ ਅੱਜ ਫਿਰ ਇਸ ਮੁੱਦੇ ਨੂੰ ਲੈ ਕੇ ਗੱਲ ਕਰੀਏ ਜੀ, ਅੰਦਰ ਕਿਸੇ ਨਾਲ ਹੋਈ ਹੈ?
ਅੱਜ ਸਾਡੇ ਨਾਲ ਹੀ ਅਸੀਂ ਕਰੀਏ ਕਿ ਲੋਕਲ ਬੰਦਾ ਹੀ ਨਹੀਂ ਹੈ ਕੋਈ।
ਸਾਡੇ ਨਾਲ ਕਿਸੇ ਵੀ ਮੈਂਬਰ ਕੀ ਗੱਲ ਹੋਈ ਹੈ ਸਾਰੀ ਦੱਸੋ।
ਲੋਕਲ ਬੰਦਾ ਹੋਵੇ।
ਸਾਡੀ ਰੇੜੀ ਆ ਸਰ, ਕਾਫੀ ਟਾਈਮ ਤੋਂ ਪਹਿਲੇ ਬਾਹਰ ਲੱਗੀ ਹੋਈ ਸੀਗੀ, ਠੀਕ ਹੈ, ਤੇ ਅੰਦਰ ਤੇ ਰੇੜੀਆਂ ਦਾ ਰੋਲਾ ਪਿਆ। ਅੰਦਰ ਵਾਲੇ ਨੇ ਆਪਣੇ ਸਾਰੇ ਬੰਦੇ ਅੰਦਰੋਂ ਭਜਾ ਤੇ ਨਗਰ ਨਿਗਮ ਨੇ। ਸਾਨੂੰ ਨਗਰ ਨਿਗਮ ਨੇ ਬਾਹਰ ਕੁਝ ਨਹੀਂ ਕਿਹਾ ਸੀਗਾ, ਠੀਕ ਹੈ। ਅੰਦਰ ਵਾਲੇ ਰੇੜੀਆਂ ਚੱਕ ਕੇ ਆਪਣੀ ਲਿਆ ਕੇ ਬਾਹਰ ਫਸਵਾਤੀ, ਠੀਕ ਹੈ। ਹੁਣ ਜਿਨ੍ਹਾਂ ਦੇ ਅੱਡੇ ਤੁਸੀਂ ਦੇਖੋਗੇ, ਚਾਰ ਚਾਰ ਪੰਜ ਪੰਜ ਅੱਡੇ ਸਭ ਦੇ ਇੱਕ ਹੀ ਲਾ ਰੱਖਿਆ। ਤੁਸੀਂ ਆਪ ਨਿਗਾਹ ਮਾਰ ਸਕਦੇ ਹੋ ਇੱਧਰ, ਆਹ ਦੇਖ ਲਓ। ਤੇ ਸਾਡੀ ਰੇੜੀਆਂ ਚੱਕ ਕੇ ਰੋਡ ਦੇ ਉੱਪਰ, ਇਹ ਜਿਨ੍ਹਾਂ ਦੇ ਅੰਦਰ ਦੁਕਾਨਾਂ ਵਾਲੇ ਚੁਕਾਇਆ, ਉਹਨਾਂ ਦੇ ਲਈ ਬਾਹਰ ਲੈ ਕੇ ਉਹਨਾਂ ਨੂੰ ਬਿਠਾ ਦਿੱਤਾ।
ਜਿਨ੍ਹਾਂ ਦੀ ਦੁਕਾਨਾਂ ਹੈਗੀਆਂ ਉਹਨਾਂ ਦੇ ਅੱਡੇ ਬਾਹਰ?
ਹਾਂਜੀ, ਜਿਨ੍ਹਾਂ ਦੇ ਪ੍ਰਸ਼ਾਦ ਦੀ ਦੁਕਾਨਾਂ ਜਿਨ੍ਹਾਂ ਦੇ ਅੰਦਰ।
ਨਾਮ ਵੀ ਤਾਂ ਹੈਗਾ ਕਿਸੇ ਦਾ।
ਮਾਰਾ ਹੁਣ ਸਭ ਦੇ ਅਲੱਗ ਅਲੱਗ ਹੈ, ਇਹ ਪਾਰ ਬੰਦਾ ਇਹਦਾ ਨਾਮ ਹੈ, ਅੱਗੇ ਉਹਦਾ ਹੈ। ਇਹ ਸਭ ਤੁਸੀਂ ਆਪ ਦੇਖ ਲਓ, ਇੱਕ ਵਾਰ ਕੈਮਰਾ ਇੱਧਰ ਕਰਕੇ ਦੇਖੋ। ਸਾਡੀ ਰੇੜੀ ਬਾਹਰ ਕਢਾਈ ਹੈ।
ਤੁਸੀਂ ਅੱਜ ਇਕੱਠੇ ਕਿਉਂ ਹੋ? ਤੁਹਾਨੂੰ ਕਾਰਪੋਰੇਸ਼ਨ
ਸਾਨੂੰ ਕਾਰਪੋਰੇਸ਼ਨ ਨੇ ਕੁਝ ਨਹੀਂ ਕਿਹਾ ਸਾਨੂੰ, ਠੀਕ ਹੈ। ਸਾਡੇ ਨਾਲ ਧੱਕਾ ਕਰ ਰਿਹਾ ਜਿਹੜੇ ਅੰਦਰ ਵਾਲੇ।
ਅੱਛਾ।
ਹਾਂ, ਅੰਦਰ ਸਾਡੇ।
ਕਾਰਪੋਰੇਸ਼ਨ ਨੂੰ ਕਿਉਂ ਬਦਨਾਮ ਕਰ ਰਹੇ ਹੋ ਤੁਸੀਂ?
ਅਸੀਂ ਤਾਂ ਕਾਰਪੋਰੇਸ਼ਨ ਦਾ ਨਾਮ ਹੀ ਨਹੀਂ ਲੈ ਰਹੇ, ਸਾਨੂੰ ਕਾਰਪੋਰੇਸ਼ਨ ਨੂੰ ਕੁਝ ਕਿਹਾ ਹੀ ਨਹੀਂ ਸਾਨੂੰ। ਸਾਨੂੰ ਜਿਹੜੇ ਕਹਿ ਰਹੇ ਅੰਦਰ ਵਾਲੇ ਕਹਿ ਰਹੇ ਆ। ਆਹ ਦੇਖੋ, ਇਹ ਸਾਰੇ ਬੰਦੇ ਇਹ ਉਹਨਾਂ ਨੂੰ ਪੁੱਛੋ, ਆ ਦੇਖਿਆ ਖੜੇ ਅੰਦਰ ਵਾਲੇ, ਆ ਜਿਹੜੇ ਅੰਦਰ ਵਾਲੇ।
ਅੰਦਰ ਵਾਲੇ ਕਿਹਦੀ ਸ਼ਾਇਦ ਕਰ ਰਹੇ ਆ? ਕਿਹਦੀ ਸ਼ਾਇਦ ਕਰ ਰਹੇ ਅੰਦਰ? ਕੌਣ ਹੈ ਅੰਦਰ ਵਾਲੇ?
ਇਹ ਸਾਰੇ ਅੰਦਰ ਵਾਲੇ ਹੀ ਖੜੇ ਜੀ, ਜਿਹੜੇ ਅੰਦਰ ਦੁਕਾਨਾਂ ਲਾਉਂਦੇ ਨਾ, ਤੇ ਉਹਨਾਂ ਨੂੰ ਪੁੱਛੋ। ਹਾਂ, ਅੰਦਰ ਵਾਲੇ।
ਹਾਂਜੀ।
ਇਹਨਾਂ ਨੂੰ ਪੁੱਛੋ।
ਹਾਂਜੀ, ਕੀ ਨਾਮ ਹੈ ਤੁਹਾਡਾ ਜੀ?
ਸ਼ੰਟੀ ਜੀ।
ਅੰਦਰ ਦੁਕਾਨ ਹੈਗੀ ਤੁਹਾਡੀ?
ਨਹੀਂ ਜੀ, ਨਹੀਂ।
ਕੀ ਨਾਮ ਹੈ?
ਅੰਦਰੋਂ ਚੁਕਵਾਤੀ ਜੀ ਦੁਕਾਨ।
ਉਰੇ ਜਿਹੜੀ ਬਾਹਰ ਫੜੀਆਂ ਚੁਕਾਈ ਗਈ ਹੈਗੀਆਂ, ਇਹ ਕਹਿ ਰਹੇ ਆ, ਕੌਣ ਤੰਗ ਕਰ ਰਿਹਾ ਤੁਹਾਨੂੰ?
ਇਹ ਤਾਂ ਜੀ ਨੇ ਡਬਲ ਡਬਲ ਰੇੜੀ ਹੈ ਨਾ, ਤਾਂ ਕਰਕੇ ਸਿੰਗਲ ਸਿੰਗਲ ਕਰ ਰਹੇ ਆ।
ਅੱਛਾ।
ਸਿੰਗਲ
ਸਿੰਗਲ ਕਹਿ ਰਹੇ ਆ ਵੀ ਤੁਹਾਡੀ ਅੰਦਰ ਦੁਕਾਨਾਂ ਵੀ ਹੈਗੀਆਂ ਤੇ ਬਾਹਰ ਤੁਸੀਂ ਫੜੀਆਂ।
ਕੋਈ ਦੁਕਾਨ ਨਹੀਂ, ਤੁਸੀਂ ਕਾਰਵਾਈ ਕਰ ਲਓ ਜੀ। ਸ਼ੰਟੀ ਹੈ ਮੇਰਾ ਨਾਮ ਜੀ।
ਕਾਰਵਾਈ ਅਸੀਂ ਤਾਂ ਨਹੀਂ ਕਰਨੀ।
ਹਾਂਜੀ।
ਪ੍ਰਸ਼ਾਸਨ ਨੇ ਕਰਨੀ ਹੈ।
ਅੰਦਰ ਦੁਕਾਨ ਸੀਗੀ ਪਹਿਲਾਂ? ਅੰਦਰ ਰੇੜੀ ਫੜੀ ਸੀਗੀ ਜੀ ਆਪਣੀ, ਫੜੀ ਫੜੀ ਸੀਗੀ ਬਸ।
ਸੀਗੀ ਸਾਰੀ ਅੰਦਰੋਂ।
ਤੁਸੀਂ ਕੀ ਕਹਿਣਾ ਚਾਹੁੰਦੇ ਜੀ? ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜੀ ਨਿਸ਼ਾ ਹੈ।
ਕੀ ਗੱਲ ਹੋਈ?
ਸਾਡੀ ਇੱਕੋ ਹੀ ਦੁਕਾਨ ਹੈ ਜੀ, ਉਧਰ ਮੇਰੇ ਦੇਵਰ ਦੀ ਦੁਕਾਨ ਹੈ, ਇੱਧਰ ਜਿਨ੍ਹਾਂ ਦੇ ਚਾਰ ਚਾਰ ਅੱਡੇ ਅੰਦਰ ਵਾਲਿਆਂ ਦੇ, ਉਹਨਾਂ ਨੇ ਬਾਹਰ ਵੀ ਰੇੜੀਆਂ ਲਵਾਈ ਹੋਈ ਹੈ ਆਪਣੀ, ਨਾਲੇ ਅੰਦਰ ਵੀ ਲਵਾਈ ਹੋਈ ਹੈ। ਔਰ ਅਸੀਂ ਗਰੀਬ ਬੰਦੇ, ਛੋਟੇ ਛੋਟੇ ਬੱਚੇ ਹੈ, ਸਾਡਾ ਕਿਰਾਏ ਤੇ ਅਸੀਂ ਰਹਿ ਰਹੇ ਹਾਂ, ਅਸੀਂ ਕਿੱਧਰ ਜਾਈਏ ਦੱਸੋ? ਇਹ ਦੋ ਹੀ ਰੇੜੀਆਂ ਕੱਢੀ ਹੈ ਜੀ, ਹੋਰ ਕੋਈ ਰੇੜੀਆਂ ਨਹੀਂ ਕੱਢੀ ਹੈ।
ਇਹ ਨਗਰ ਨਿਗਮ ਤੰਗ ਕਰ ਰਹੀ ਹੈ ਕਿ ਅੰਦਰ ਵਾਲੇ ਤੰਗ?
ਅੰਦਰ ਵਾਲੇ ਤੰਗ ਕਰ ਰਹੇ ਜੀ।
ਇਹ ਨਗਰ ਨਿਗਮ ਵਾਲਿਆਂ ਨੇ ਕਿਉਂ ਕਰ ਰਹੇ ਆ?
ਅੰਦਰ ਵਾਲੇ ਕਰ ਰਹੇ, ਸਾਨੂੰ ਕੋਈ ਉਹ ਨਹੀਂ ਕਰ ਰਿਹਾ, ਧੱਕੇ ਕਰ ਰਹੇ ਸਾਡੇ ਢਿੱਡ, ਮੇਰੇ ਵੀ ਢਿੱਡ 'ਚ ਬੱਚਾ ਜੀ, ਇਹ ਜ਼ਬਰਦਸਤੀ ਕਰ ਰਹੇ, ਧੱਕਾ ਮੁੱਕੀ ਕਰ ਰਹੇ ਜੀ ਸਾਡੇ ਨਾਲ। ਇਹ ਸਾਰੇ ਅੰਦਰ ਵਾਲੇ ਕਰ ਰਹੇ ਜੀ, ਰੇੜੀ ਵਾਲੇ ਅੰਦਰ ਵਾਲੇ ਕਰ ਰਹੇ ਜੀ।
ਤੁਹਾਡਾ ਕੀ ਨਾਮ ਹੈ?
ਕਮਲਾ ਜੀ।
ਕੀ ਗੱਲ ਹੋਈ ਹੈ ਸਾਰੀ?
ਮੇਰਾ ਸਰ ਮੰਜਾ ਦੇਖੋ, ਉਹ ਲਾ ਰੱਖਿਆ, ਇਸ ਤਰ੍ਹਾਂ ਧੱਕਾ ਕਰ ਰਹੇ ਨੇ ਮੇਰੇ ਨਾਲ। ਮੇਰਾ ਮੰਜਾ ਇਸ ਤਰ੍ਹਾਂ ਸੀ।
ਕੌਣ ਕਰ ਰਿਹਾ?
ਇਸ ਤਰ੍ਹਾਂ ਆ ਰੇੜੀ ਵਾਲੇ ਅੰਦਰ, ਕੁਛ ਅੰਦਰ ਵਾਲੇ।
ਅੰਦਰ ਵਾਲੇ ਕਰ ਰਹੇ ਨੇ।
ਹਾਂਜੀ, ਪਰ ਇਹ ਕਹਿ ਰਹੇ ਆ ਤੁਹਾਨੂੰ, ਪਰ ਇਹ ਤੁਹਾਨੂੰ ਗੱਲ ਕਰ ਰਹੇ ਆ ਵੀ ਕਾਰਪੋਰੇਸ਼ਨ ਹਟਾ ਰਹੀ ਹੈ।
ਹਾਂ, ਨਹੀਂ ਜੀ, ਨਹੀਂ।
ਨਹੀਂ ਜੀ, ਨਹੀਂ, ਕਾਰਪੋਰੇਸ਼ਨ ਕੋਈ ਨਹੀਂ ਹਟਾ ਰਹੀ।
ਨਹੀਂ ਜੀ, ਸਾਡੇ ਕੋਲੇ ਕੋਈ ਨਹੀਂ ਆਇਆ ਹੈਗਾ ਉਹ।
ਕਾਰਪੋਰੇਸ਼ਨ ਨੇ ਸਿਰਫ ਅੰਦਰ ਦੀ ਗੱਲ ਕੀਤੀ ਸੀਗੀ ਵੀ ਅੰਦਰ ਦੀ ਰੋਲਾ ਸੀਗਾ ਸਾਰਾ, ਬਾਹਰ ਦਾ ਨਹੀਂ ਸੀਗਾ ਜੀ।
ਅੰਦਰਲੇ ਅੰਦਰਲਾ ਰੌਲਾ ਉਹ ਆ ਬਾਹਰ।
ਇਹ ਕਿਹਦੀ ਸ਼ਹਿ ਤੇ ਕਰ ਰਹੇ ਆ ਸਾਰਾ?
ਇਹਦਾ ਜੀ ਮੈਨੂੰ ਵੀ ਨੀ ਪਤਾ, ਮੈਂ ਹੁਣੇ ਆਈ ਸੀ, ਮੈਨੂੰ ਤਾਂ ਫੋਨ ਕਰਦੀ, ਮੇਰੇ ਤਾਂ ਮੇਰਾ ਮੰਜਾ ਸਿੱਧਾ ਹੋਣਾ ਚਾਹੀਦਾ।
ਇਹਨਾਂ ਦੀ ਦੁਕਾਨਾਂ ਅੰਦਰ ਕਰਕੇ ਬਾਹਰ ਲਵਾ ਰਹੇ, ਬਾਹਰ ਅੰਦਰੋਂ ਭਜਾ ਤੇ ਬਾਹਰ ਸੈੱਟ ਕਰਵਾ ਰਹੇ ਆ ਬਸ।
ਦੇਖੋ ਕਿੰਨੇ ਕਿੰਨੇ ਮੰਜੇ ਨੇ ਲੋਕਾਂ ਦੇ ਲਾਏ ਹੋਏ, ਮੇਰਾ ਮੰਜਾ ਦੇਖ ਲਓ ਜਾ ਕੇ।
ਕਿਸੇ ਦੀ ਨਹੀਂ ਹਟਾਈ ਜੀ। ਇਹ ਦੋ ਰੇੜੀਆਂ ਅੱਖਾਂ 'ਚ ਚੁੱਭ ਰਹੀਆਂ ਇਹਨਾਂ ਦੇ, ਦੋ ਰੇੜੀਆਂ ਹਟਾਈ ਹੈ ਜੀ ਸਾਡੀ।
ਆ ਤੁਸੀਂ ਇੱਕ ਵਾਰ ਇੱਧਰ ਦੇਖੋ ਜਰਾ ਸਾਹਮਣੇ।
ਸਰ, ਮੇਰਾ ਮੰਜਾ ਦੇਖ ਲਓ।